ਹਾਂਜੀ ਮਿੱਤਰੋ, welcome ਹੈ ਜੀ ਸਾਰਿਆਂ ਦਾ ਆਪਣੇ ਨਿਊ ਵਲੌਗ 'ਚ। ਉਮੀਦ ਕਰਦਾ ਵੀ ਸਾਰੇ ਸੱਜਣ ਮਿੱਤਰ ਠੀਕ ਠਾਕ ਹੋਊਗੇ, ਤਾਂ ਆਪਾਂ ਠੀਕ ਠਾਕ ਆਂ ਤੇ ਐਨ ਵਧੀਆ ਚੜ੍ਹਦੀ ਕਲਾ ਵਿੱਚ ਆਂ। ਤੇ ਉਮੀਦ ਕਰਦਾ ਵੀ ਸਾਰੇ ਸੱਜਣ ਮਿੱਤਰ ਠੀਕ ਠਾਕ ਹੋਊਗੇ। ਤੇ ਅੱਜ ਮਿੱਤਰੋ ਆਪਾਂ ਚੱਲੇ ਆਂ ਮੋਹਾਲੀ ਨੂੰ ਆਪਣੇ ਭੁੱਲਰ ਭਰਾ ਦੇ ਕੋਲ। ਤਾਂ ਥੋੜ੍ਹਾ ਜਿਹਾ ਸੀਗਾ ਭਰਾ ਕੋਲ ਜਾਣਾ ਸੀ, ਕੰਮ ਸੀਗਾ। ਤਾਂ ਬਾਕੀ ਸਾਰਾ ਆਪਾਂ ਤੁਹਾਨੂੰ ਗੱਡੀ 'ਚ ਬਹਿ ਕੇ ਦੱਸਾਂਗੇ ਵੀ ਆਪਾਂ ਕੀ ਕਰਨ ਚੱਲੇ ਆਂ। ਤੇ ਲਵੀ ਆਪਣਾ ਆ ਗਿਆ ਆ ਤੇ ਮੰਗੇ ਨੂੰ ਆਪਾਂ ਰਸਤੇ 'ਚੋਂ ਚੱਕਣਾ ਆ। ਤਾਂ ਆਪਾਂ ਤੁਹਾਨੂੰ ਬਣੇ ਰਹੋ ਵਲੌਗ ਦੇ ਵਿੱਚ, ਤੁਹਾਨੂੰ ਦਿਖਾਲਦੇ ਆਂ ਵੀ ਆਪਾਂ ਕੀ ਕਰਨ ਚੱਲੇ ਆਂ। ਆਹ ਲਓ, ਕਰੋ ਚੈੱਕ। ਇਹ ਹੁਣ ਕਰਾ ਕੇ ਲਿਆਉਣਾ ਹੁਣ ਭਰਾ ਦੇ ਕੋਲੋਂ, ਇਹਦੀ ਸੈਟਿੰਗ ਕਰਾ ਕੇ ਲਿਆਉਣੀ ਆ। ਕਿ ਮੈਂ ਤਾਂ ਕੋਈ ਭਰਾ ਇਹ ਨਾ ਕਹਵੇ ਹਨਾ ਵੀ ਸ਼ਾਇਦ ਕਿ ਖਰੇ ਹੋਲੈਂਡ ਦਾ ਇਹਦੇ ਪੰਪ ਆਪਣੇ ਦਾ ਖੋਲ੍ਹ ਕੇ ਲੈ ਚੱਲੇ ਆ। ਇਹਦਾ ਪੰਪ ਆ ਤੇ ਇਹਨੂੰ ਲੱਗਾ ਹੀ ਆ, ਠੀਕ ਆ। ਇਹ ਆਪਾਂ ਖੇਤੀ ਲਈ ਰੱਖਿਆ ਆ ਆਹ ਵਾਲਾ ਪੰਪ, ਤੇ ਉਹ ਵਾਲਾ ਤਾਂ ਆਪਾਂ ਦੂਜਾ ਪੰਪ ਆ, ਉਹਦਾ ਆਪਾਂ ਉਹ 'ਚ ਥੋੜ੍ਹੀ ਮੋਡੀਫਿਕੇਸ਼ਨ ਕਰਾਉਣੀ ਆ। ਤੇ ਉਹ ਭੁੱਲਰ ਭਰਾ ਕੋਲ ਚੱਲੇ ਆ ਸੈਟਿੰਗ ਕਰਾਉਣ, ਤੇ ਉਹ ਤੁਹਾਨੂੰ ਦਿਖਾ ਦਿੰਦਾ। ਮੈਂ ਕਿਹਾ ਕਿਤੇ ਭਰਾ ਇਹ ਨਾ ਕਹਿ ਦੇਣ ਵੀ ਖਰੇ ਇਹਦਾ ਲਾਹ ਕੇ ਲੈ ਕੇ ਚੱਲੇ ਆ, ਚੱਕੀਂ ਤਾਂ ਨੂੰ। ਉਹਦਾ ਆਪਾਂ ਆਹ ਵਾਲੇ ਪੀਸ ਦੀ ਇਹਦੀ ਸੈਟਿੰਗ ਕਰਾ ਕੇ ਲਿਆਉਣੀ ਆ। ਮੈਂ ਕਿਹਾ ਕਈ ਭਰਾ ਇਹ ਨਾ ਕਹਿ ਦੇਣ ਨਾ ਵੀ ਖਰੇ ਹੋਲੈਂਡ ਦੇ ਪੰਪ ਖੋਲ੍ਹ ਕੇ ਲੈ ਕੇ ਚੱਲੇ ਆ। ਆ ਗਿਆ ਆਪਣਾ ਮੰਗਾ। ਆ ਜਾ, ਖੋਲ੍ਹਤੀ ਆ, ਬਹਿ ਜਾ।
ਸਤਿ ਸ੍ਰੀ ਅਕਾਲ ਭਾਜੀ।
ਕਿੱਦਾਂ? ਕੀ ਹਾਲ ਆ?
ਵਧੀਆ, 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 ਤੁਸੀਂ ਸੁਣਾਓ ਕਿੱਦਾਂ?
ਵਧੀਆ, ਇਹ ਆ ਗਿਆ ਮਿੱਤਰੋ ਆਪਣਾ ਮੰਗਾ। ਹੋਰ ਫੇਰ?
ਹੋਰ ਵਧੀਆ ਭਾਈ।
ਅੱਗੇ ਸੜਕ ਬਣਾਈ ਜਾਂਦੇ ਨੇ।
ਸੜਕ ਬਣ ਗਈ, ਹਾਂਜੀ।
ਮੰਗਾ ਨਹੀਂ ਹਟਦਾ, ਮੰਗਾ ਆਪਣੇ ਵੱਲ ਸੜਕਾਂ ਬਣਾਈ ਜਾਂਦਾ ਆ।
ਮੰਗਾ ਕਹਿੰਦਾ ਹੁਣ 855।
ਹਾਂ।
800 ਕਹਿੰਦਾ ਬਿਲਗਾ ਧੂੜਾਂ ਪੱਟਦਾ ਹੀ ਆਇਆ।
ਕਹਿੰਦਾ ਰੇਸ ਲਾਇਆ ਕਹਿੰਦੀ 100 ਤੇ ਜਾਇਆ ਕਰੂ ਇਹ ਸੜਕ ਦੇ ਉੱਤੇ। ਆਲੀ ਤੇ। ਮੰਗਾ ਆਪਾਂ ਲਿਆ ਚੱਕ ਤੇ ਤੁਰ ਪਏ ਹੁਣ ਆਪਾਂ ਭਰਾ ਵੱਲ ਨੂੰ। ਤੇ ਕਈ ਵੀਰਾਂ ਨੇ ਕਹਿਣਾ ਵੀ ਭਰਾ ਵੀ ਪੰਪ ਤਾਂ ਟਰੈਕਟਰ ਨੂੰ ਲੱਗਾ ਆ, ਤਾਂ ਬਈ ਇਹਨੂੰ ਹੁਣ ਕਾਹਦੇ ਕਰਾਉਣ ਜਾਣਾ ਆ। ਤਾਂ ਜਿਹੜਾ ਆਪਣੇ ਮਿੱਤਰੋ ਪੰਪ ਲੱਗਾ ਆ ਪਹਿਲਾਂ ਨਾ, ਉਹ ਆਪਾਂ ਨਾਰਮਲ ਆ, ਠੀਕ ਆ, ਨਾਰਮਲ ਲੱਗਾ ਆ। ਤੇ ਇਹਦੇ ਵਿੱਚ ਆਪਾਂ ਥੋੜ੍ਹੀ ਜਿਹੀ ਮੋਡੀਫਿਕੇਸ਼ਨ ਕਰਾ ਕੇ ਲਿਆਉਣੀ ਆ। ਭਰਾ ਨੂੰ ਫੋਨ ਕੀਤਾ ਸੀਗਾ, ਤਾਂ ਇੱਕ ਦੋ ਕੁ ਦਿਨ ਪਹਿਲਾਂ ਗੱਲ ਹੋਈ ਸੀ ਤੇ ਵੀਰ ਕਹਿੰਦਾ ਸੀ ਵੀ ਚਲੋ ਆ ਜਿਓ ਹਨਾ। ਤਾਂ ਇਹ ਚ ਮੋਡੀਫਿਕੇਸ਼ਨ ਤਾਂ ਕਰਾਉਣੀ ਆ ਬਈ ਮਾੜਾ ਮੋਟਾ ਤਾਂ ਕਿਤੇ ਚਸਕਾ ਮਸਕਾ ਜਿਹਾ ਹੋ ਜਾਂਦਾ ਆ, ਬੰਦਾ ਕਿਤੇ ਕਿਤੇ ਸ਼ੁਗਲ ਮੇਲਾ ਬੰਦਾ ਕਰ ਲੈਂਦਾ ਹਨਾ।
ਸ਼ੁਗਲ ਮੇਲਾ ਕਰ ਲਈ।
ਤੇ ਵੈਸੇ ਤਾਂ ਆਪਾਂ ਜਿਹੜਾ ਲੱਗਾ ਪੰਪ ਆਪਾਂ ਉਹੀ ਲਾ ਕੇ ਰੱਖਣਾ ਆ ਇਹਨੂੰ, ਆਪਣੇ ਘੋੜੇ ਨੂੰ। ਤੇ ਬਾਕੀ ਇਦਾਂ ਆ ਬਈ ਇੱਕ ਦੋ ਕੁ ਬੰਦੇ ਹੈਗੇ ਆ ਥੋੜਾ ਜਿਹਾ ਹਨਾ ਉਹ ਵਹਿਮ ਜਿਹਾ ਬਾਈਬਲ ਵੀ ਲਾਪਣ ਦੇ ਕਾਰਨ, ਤਾਂ ਕੁਛ ਕੁ ਬੰਦਿਆਂ ਦੇ ਪਹਿਲਾਂ ਇੱਕ ਵਾਰੀ ਧੌਣ ਚੋਂ ਕੀਲਾ ਕੱਢਿਆ ਸੀਗਾ। ਤਾਂ ਕੋਈ ਗੱਲ ਨਹੀਂ, ਜੇ ਹੁਣ ਫੇਰ ਕਰੂਗੇ ਤਾਂ ਫੇਰ ਚਲਾ ਕੇ ਫੇਰ ਇਹਨਾਂ ਦਾ ਵੀ ਚੰਗੀ ਤਰ੍ਹਾਂ ਹੀ ਆਪਾਂ ਕੀਲਾ ਕੱਢਾਂਗੇ ਧੌਣ ਦੇ ਵਿੱਚੋਂ। ਐਡਾ ਕੋਈ ਚੱਕਰ ਨਹੀਂ ਆਪਾਂ, ਮੈਂ ਛੇਤੀ ਕੀਤੇ ਮੋਟੀਵੇਸ਼ਨ ਵਾਲੇ ਚੱਕਰ 'ਚ ਪੈਂਦਾ ਨਹੀਂ ਹੁੰਦਾ ਹੈਗਾ।
ਪਹਿਲ ਆਪਾਂ ਕਰਨੀ ਨਹੀਂ।
ਤੇ ਸਹੀ ਗੱਲ ਆ, ਪਹਿਲ ਨਹੀਂ ਕਰਨੀ ਆਪਾਂ ਕਦੇ ਵੀ। ਤਾਂ ਹੁਣ ਇਹਨੂੰ ਬਣਾ ਕੇ ਰੱਖਣਾ ਆ ਆਪਾਂ ਵੀ ਜੇ ਕਿਤੇ ਲੋੜ ਪੈ ਗਈ ਤਾਂ ਫਿਰ ਇਹਨੂੰ ਚੱਕ ਕੇ ਫਿੱਟ ਕਰਾਂਗੇ ਪੰਪ ਨੂੰ ਆਪਾਂ, ਨਹੀਂ ਤਾਂ ਆਪਾਂ ਜਿਹੜਾ ਆਪਣੇ ਨਾਰਮਲ ਚੱਲਦਾ ਹੀ ਆ, ਆਪਾਂ ਉਹੀ ਪੰਪ ਰੱਖਣਾ ਆ। ਇਹ ਤਾਂ ਆਪਾਂ ਬਸ ਬੈਠੇ ਬੈਠਿਆਂ ਦੇ ਗਰਾਰੀ ਫਸ ਗਈ ਆ ਬਈ, ਇਹ ਕਰਾ ਕੇ ਲਿਆਉਣਾ ਹੁਣ, ਇਹਨੂੰ ਥੋੜਾ ਜਿਹਾ ਕੈੜਾ ਕਰਾ ਕੇ ਲਿਆਉਣਾ ਆ।
ਵੀ ਕਰਾ ਕੇ ਰੱਖ ਲੈਣਾ ਬਸ।
ਹਾਂ, ਬਸ ਇਹ ਕਰਾ ਕੇ ਰੱਖ ਲੈਣਾ ਆ।
ਬਸ ਟਾਈਮ ਆਉਣ ਤੇ ਲਾਉਣਾ।
ਇਹ ਜਦੋਂ ਟਾਈਮ ਆਇਆ ਤਾਂ ਟਾਈਮ ਆਏ ਤੇ ਲਾਵਾਂਗੇ, ਸਹੀ ਕਿ ਨਹੀਂ ਮੰਗਿਆ?
ਹੋਰ ਬਈ, ਟਾਈਮ ਆਏ ਤੇ ਲਾਉਣਾ ਯਾਰ।
ਟਾਈਮ ਜਦੋਂ ਆਇਆ ਤਾਂ ਫੇਰ ਇਹਨੂੰ ਲਾਵਾਂਗੇ, ਨਹੀਂ ਤਾਂ ਬਾਬੇ ਦੀ ਮਿਹਰ ਦੇ ਨਾਲ ਜਿਹੜਾ ਆਪਣੇ ਚੱਲਦਾ ਹੀ ਆ ਪੰਪ, ਉਹੀ ਬਾਬੇ ਦੀ ਮਿਹਰ ਨਾਲ ਬਹੁਤ ਵਧੀਆ ਆ, ਤਸੱਲੀਆਂ ਕਰਾਉਂਦਾ ਆ। ਇਹ ਤਾਂ ਅੜੇ ਥੋੜੇ ਦੀ ਧੌਣ ਚੋਂ ਕੀਲਾ ਕੱਢਣ ਲਈ ਆਪਾਂ ਬਣਾ ਕੇ ਲਿਆਉਣਾ। ਬਾਕੀ ਆਪਣਾ ਭੁੱਲਰ ਭਰਾ ਬੈਠਾ ਆ ਤੇ ਅੱਜ ਤਾਈਂ ਕਦੇ ਉਹਨੇ ਪਿੱਠ ਨਹੀਂ ਲੱਗਣ ਦਿੱਤੀ ਹੈਗੀ ਤੇ ਨਾ ਉਹਨੇ ਗਾਂਹ ਲੱਗਣ ਦੇਣੀ ਆਪਣੇ ਭਰਾ ਨੇ। ਲੈ ਮਿੱਤਰੋ, ਰੁਕੇ ਸੀ ਢਾਬੇ ਤੇ, ਸਵੇਰ ਦੇ ਤੁਰੇ ਆ, ਉਦਾਂ ਹੀ ਭੁੱਖ ਲੱਗੀ ਆ। ਤਾਂ ਪਹਿਲਾਂ ਤਾਂ ਉੱਥੇ ਫਗਵਾੜੇ ਬਹੁਤ ਟਾਈਮ ਲੱਗ ਗਿਆ, ਤਾਂ ਸਵੇਰ ਦੇ ਭੁੱਖੇ ਤੁਰੇ ਆ, ਤਾਂ ਅੱਧੀ ਕੁ ਵਾਟ ਆ ਗਏ ਆ। ਤਾਂ ਪਹਿਲਾਂ ਹੁਣ ਕੋਈ ਪ੍ਰਸ਼ਾਦਾ ਛਕ ਲਈਏ ਤਾਂ ਫੇਰ ਚੱਲਦੇ ਆ ਅੱਗੇ ਨੂੰ। ਟਾਈਮ ਫਗਵਾੜੇ ਬਹੁਤ ਲੱਗ ਗਿਆ ਆਪਾਂ ਨੂੰ ਹਨਾ, ਅੱਧਾ ਘੰਟਾ ਉੱਥੇ ਲੱਗ ਗਿਆ, ਅੱਧਾ ਘੰਟਾ ਖੁੱਲਾ ਡੁੱਲਾ ਲੱਗ ਗਿਆ। ਅੱਜ ਸਭ ਤੋਂ ਵੱਧ ਟਾਈਮ ਲੱਗਾ ਨਾ ਇੱਥੇ ਨੂੰ ਆਉਣ ਨੂੰ। ਕਿੱਦਾਂ ਹੋਏ? ਮੈਂ ਮੰਗੇ ਨਾਲ ਹੱਸਦਾ ਸੀ, ਮੈਂ ਕਿਹਾ ਅੱਜ ਸਭ ਤੋਂ ਵੱਧ ਟਾਈਮ ਲਾਇਆ ਆਪਾਂ ਆਉਂਦਿਆਂ ਨੇ। ਆ ਟਾਈਮ ਬਹੁਤ ਲੱਗਾ। ਲੌਕ ਕੀਤੀ ਨਹੀਂ ਇਹ, ਬੱਲੇ ਤੇਰੇ। ਕੀ ਆ, ਪਰੌਠਾ ਪਰੂਠਾ ਮਿਲ ਜੂ ਇਸ ਵੇਲੇ ਕਿ ਨਹੀਂ? ਰੋਟੀ ਖਾਣੀ ਕਿ ਪਰੌਠਾ ਖਾਣਾ? ਇਹ
ਕਿਹੜੇ ਖਾਣੇ? ਆਲੂ, ਪਿਆਜ਼, ਗੋਭੀ ਦੇ, ਪਨੀਰ ਦੇ, ਐਗ ਪਰੌਠਾ।
ਆਲੂ ਪਿਆਜ਼ ਵਾਲਾ ਸਹੀ ਆ ਨਾ।
ਕਿਹੜਾ, ਤਵੇ ਤੰਦੂਰ ਦਾ?
ਤਵੇ ਵਾਲਾ ਸਹੀ ਆ। ਏਦਾਂ ਕਰੀਂ, ਇੱਕ ਨੂੰ ਬਿਲਕੁਲ ਨਹੀਂ ਤਲਣਾ ਹੈਗਾ।
ਉਹਨੂੰ ਫਿਰ ਤੰਦੂਰ ਦਾ ਬਣਾ ਦੇਵਾਂ?
ਸੁੱਕਾ ਹੀ ਬਣਾਈਂ ਤਵੇ ਦੇ ਉੱਤੇ, ਉੱਤੇ ਉਦਾਂ ਬਟਰ ਲਾ ਕੇ ਲਿਆ ਦੇਈਂ।
ਉਹਦਾ ਇੱਥੇ ਹੈ ਨਹੀਂ ਬਟਰ।
ਆਹੋ, ਤੇ ਦੋ ਜਿਹੜੇ ਆ ਉਹ ਪੂਰੇ ਐਨ ਪ੍ਰੋਪਰ ਤਲ ਕੇ। ਤੇ ਮਿੱਤਰੋ, ਆ ਗਏ ਆਪਣੇ ਗਰਮਾ ਗਰਮ ਪਰੌਠੇ।
ਅਰੇ ਉਹ ਲਿਆ ਦੇ ਕਿ
ਹਾਂ, ਇੱਕ ਇੱਕ ਹੋਰ ਲਾ ਦੇ ਇੱਕ।
ਇੱਥੇ ਹੀ।
ਹਾਂ, ਇਦਾਂ ਹੀ ਇਦਾਂ ਸੇਮ ਲੈ ਕੇ ਆਈ। ਲੋ ਵੀ ਮਿੱਤਰੋ, ਲਈਏ ਰੱਬ ਦਾ ਨਾਂ ਤਾਂ ਛਕੀਏ ਪਰੌਠਾ। ਵਾਹਿਗੁਰੂ ਸਤਨਾਮ ਵਾਹਿਗੁਰੂ। ਆ ਵੀ ਪ੍ਰਸ਼ਾਦਾ ਲਿਆ ਛਕ ਤਾਂ ਚੱਲੀਏ ਹੁਣ ਆਪਾਂ, ਚਾਲੇ ਪਾਈਏ। ਅੱਜ ਉਦਾਂ ਵੀ ਹੌਲੀ ਹੌਲੀ ਆਉਣ ਕਰਕੇ ਲੇਟ ਬਹੁਤ ਹੋ ਗਿਆ ਰਾਹ ਦੇ ਵਿੱਚ ਹੈਂ। ਤਾਂ ਚੱਲਦੇ ਆ ਹੁਣ ਆਪਾਂ, ਤਾਂ ਪਹੁੰਚੀਏ ਵੀ ਛੇਤੀ ਛੇਤੀ ਹੁਣ ਭਰਾ ਦੇ ਕੋਲ।
ਲਓ ਵੀ ਮਿੱਤਰੋ, ਪਹੁੰਚ ਚੱਲੇ।
ਪਹੁੰਚ ਗਏ, ਪਹੁੰਚ ਗਏ, ਪਹੁੰਚ ਗਏ, ਪਹੁੰਚ ਗਏ।
ਪਹੁੰਚ ਗਏ, ਪਹੁੰਚ ਗਏ, ਪਹੁੰਚ ਗਏ।
ਚੀਮਾ ਪੱਗ ਬੰਨੀ ਫਿਰਦਾ ਅੱਜ।
ਚੀਮਾ ਪੱਗ ਬੰਨੀ ਫਿਰਦਾ। ਚੀਮੇ ਨੇ ਅੱਜ ਸਾਨੂੰ ਪਾਗਲ ਬਣਾਇਆ ਸੀ, ਚੀਮੇ ਨਾਲ ਅੱਜ ਅਸੀਂ ਗੇਮ ਖੇਡਦੀ ਆ।
ਐਂ ਬਣਾਤਾ ਜੀ ਮੈਨੂੰ ਬਾਹਰ।
ਪੰਪ ਚੱਕ ਦੇ।
ਹੁਣੇ ਉੱਥੇ ਪਿਆ ਸੀਟ ਥੱਲੇ, ਆਪ ਖਿੱਚ ਲਾ ਪਿੱਛੇ ਨੂੰ। ਆ ਗਿਆ ਜੀ। ਚੀਮੇ ਵਾਲੀ ਖੜੇ ਜੀ।
ਤੂੰ ਸਾਡੇ ਨਾਲ ਗੇਮਾਂ ਖੇਡਦਾ।
ਮੈਂ ਬਾਥਰੂਮ ਕਰਕੇ ਆ ਰਿਹਾ, ਮੈਂ ਕਿਹਾ ਐ ਨਹੀਂ ਕਹੀ ਜਾਂਦੇ ਆ। ਜਦੋਂ ਨਾ ਸੀਟ ਬੈਲਟ ਦੀ ਆਵਾਜ਼ ਆਉਣੀ, ਮੈਂ ਸੀਟ ਬੈਲਟ ਹੁਣੇ ਖੁੱਲੀਆਂ।
ਤੂੰ ਸਾਡੇ ਨਾਲ ਗੇਮਾਂ ਖੇਲਣਾ ਤੂੰ ਚੀਮਿਆ।
ਇਹਦੇ ਮੈਂ ਤਾਂ ਭਾਜੀ ਦੀ ਆਵਾਜ਼ ਉਦੋਂ ਹੀ ਸੁਣ ਲਈ ਸੀ ਪਿੱਛੇ।
ਹਾਂ, ਗੇਮਾਂ ਪੈਂਦੀਆਂ, ਗੇਮਾਂ ਹੈ ਨਾ ਇੱਕ ਦੂਜੇ ਤੇ।
ਚੀਮਾ ਡਾਰਲਿੰਗ ਕਿੱਦਾਂ
ਕਿੱਦਾਂ
ਭਾਜੀ? ਕਿੱਦਾਂ ਜੀ
ਕਹਿੰਦੇ ਹੁਣ ਤੁਰਨਾ ਪੈ ਗਿਆ।
ਭਾਜੀ? ਕਿੱਦਾਂ ਜੀ?
ਮੈਂ ਉਦੋਂ ਦੇਖ ਲਿਆ, ਮੈਂ ਕਿਹਾ ਭਾਈ ਦੀ ਆਵਾਜ਼ ਮਗਰ ਆਉਂਦੀ ਹੈ, ਸਾਡੇ ਟੋਪੀਆਂ ਪਾਈ ਜਾਂਦਾ ਆ।
ਕਹਿੰਦਾ ਹਲੇ ਮੈਂ ਤੁਰਨ ਲੱਗਾ।
ਇਹ ਮਿੱਤਰੋ ਸਾਡੇ ਦੇ ਨਾ ਟੋਪੀਆਂ ਲੱਗਾ ਸੀ ਪਾਉਣ, ਅਸੀਂ ਉਦੋਂ ਹੀ ਦੇਖ ਲਿਆ ਸੀ ਭਾਈ ਦੀ ਆਵਾਜ਼ ਤਾਂ ਮੈਂ ਪਿੱਛੇ ਉਦੋਂ ਹੀ ਸੁਣ ਲਈ ਸੀ।
ਕਹਿੰਦਾ
ਜਿਹੜਾ ਚੋਰ ਨੂੰ ਮੋਰ ਪੈ ਗਿਆ, ਉਹ ਕੰਮ ਹੋ ਗਿਆ।
ਮੈਂ ਕਿਹਾ ਵੀ ਹੁਣ
ਨਾਲੇ ਮਾਮਾ ਇੰਸਟਾ ਤੇ ਸਟੋਰੀ ਪਾ ਕੇ ਚੇਤਾ ਭੁੱਲ ਗਿਆ।
ਉਹ ਮੈਨੂੰ ਭੁੱਲ ਗਿਆ, ਮੈਂ ਭਾਈ ਨੂੰ ਕਹਾਂ, ਮੈਂ ਕਿਹਾ ਮੈਂ ਸਟੋਰੀ ਦਾ ਬਾਤ ਸੀ।
ਇੰਸਟਾ ਤੇ ਸਟੋਰੀਆਂ ਪਾਈਆਂ, ਕਹਿੰਦਾ ਮੈਂ ਹਲੇ ਰਾਹ 'ਚ ਘੁੰਮਦਾ ਭਾਜੀ।
ਤੇਰਾ ਆਈਟਮ ਹੋ ਗਈ ਅੱਜ। ਉਹ ਗੱਲ ਹੋ ਗਈ ਆ, ਸਟੋਰੀ ਦਾ ਡੇਟ ਪਾਣੀ ਚਾਹੀਦੀ ਹੈ।
ਆ ਬੱਲੇ ਚੀਮਿਆ।
ਇਹ ਪਲੰਜਰ ਇਹਦੇ ਨਾਲ ਇਹ ਵੀ ਬਣਿਆ ਹੁੰਦਾ ਹੈ।
ਏਦਾਂ ਹੀ ਹੁੰਦੀ ਆ ਵੀ ਅਸੀਂ ਵੀ ਕਹੇਗਾ ਵੀ ਕੋਈ ਨਾ ਹੁਣ ਝਾੜਕਾ ਦਿੰਦੇ ਆ।
ਲੋੜ ਪੈਂਦਾ ਇਹਦੇ ਵਿੱਚ ਪਾਣੀ
ਨਾ ਨਾ, ਮੈਂ ਭਾਈ ਨੂੰ ਕਹਿਣ ਲੱਗਿਆ, ਮੈਂ ਕਿਹਾ ਭਾਈ ਨੇ ਕਹਿੰਦੇ
ਭਾਈ ਸੁਨੱਖਾ ਜਿਹਾ ਨਹੀਂ ਹੋ ਗਿਆ ਇੱਕ ਨਾ?
ਜਿਹੜਾ ਹੁੰਦਾ ਨਾ, ਇਹ ਜਾਂ ਪਿੰਨ ਇਹੀ
ਸੁਨੱਖਾ ਜਿਹਾ ਨਹੀਂ ਹੋਇਆ ਪੱਗ ਬੰਨ ਕੇ?
ਮੈਂ ਕਿਹਾ ਅੰਦਰ
ਪੱਗ ਬੰਨ ਕੇ ਦੇਖਣਾ।
ਆ ਹਨਾ।
ਤਿੰਨ ਆ, ਤਿੰਨ ਬਣੀ
ਫਰਕ ਪੈ ਗਿਆ।
ਤੇ ਪਿੰਨ ਆਪਾਂ ਹੋਰ ਪਾ ਨਹੀਂ ਸਕਦੇ।
ਆ ਗਿਆ ਜੀ, ਤੰਨੇ ਅਪਡੇਟ।
ਠੀਕ ਹੈ ਨਾ?
ਹੋਰ ਭਾਜੀ ਸਿਹਤਾਂ ਠੀਕ ਠਾਕ?
ਰੀਂਗ ਹੁੰਦੀ, ਇਹਦੇ ਚ ਪਾਤੀ ਹੁੰਦੀ, ਉਹਦੇ ਚ ਪਾਤੀ, ਕੰਮ ਨਹੀਂ ਬਣਦਾ।
ਵਧੀਆ ਜੀ।
ਜੀ ਆ
ਪਿੰਨ ਦਾ ਹੀ ਹੈ ਮੁੱਲ, ਹੋਰ ਬਾਡੀ ਦਾ ਮੁੱਲ ਨਹੀਂ ਹੁੰਦਾ।
ਮੈਂ ਕਿਹਾ ਹੋਰ ਭਾਜੀ ਸਿਹਤਾਂ ਠੀਕ ਹੈ ਜੀ?
ਬਹੁਤ ਵਧੀਆ ਜੀ, ਕਿਰਪਾ ਜੀ, ਐਨ ਬਿਲਕੁਲ।
ਵਧੀਆ ਚਾਹੀਦਾ ਭਾਜੀ, ਕਿਰਪਾ ਹੀ ਚਾਹੀਦੀ।
ਤੁਸੀਂ ਸੁਣਾਓ, ਠੀਕ ਹੋ?
ਵਧੀਆ ਭਾਜੀ, ਠੀਕ ਹੈ।
ਉਹ ਕਰਕੇ ਉਹ ਕਹਿੰਦਾ ਤੂੰ ਰੁਕਿਆ ਰਹਿ, ਕਹਿੰਦਾ ਇਹਨਾਂ ਨੇ ਆਪੇ ਹੀ ਮੰਨ ਜਾਣਾ ਵੀ ਹਾਂ ਵੀ ਇੰਨੇ ਦੀ ਦੇ ਦਾਂਗੇ।
ਤੂੰ ਹੁਣ ਵਧਾਈਆਂ ਕਦੋਂ ਕਰਨੀਆਂ ਸਾਨੂੰ ਦੱਸ ਦੇ।
ਵਧਾਈਆਂ ਭਾਜੀ ਕਰਦਾ ਜੀ, ਮੇਨ ਤਾਂ ਗੱਲ ਇਹ, ਮੇਨ ਗੱਲ ਮੇਨ ਤਾਂ ਗੱਲ ਇਹ ਆ ਭਾਜੀ, ਚੀਜ਼ਾਂ ਦੋ ਆ, ਆਪਣੀ ਚੀਜ਼ ਦੇਣੀ ਆ ਤਾਂ ਸੋਨਾ ਕਹਿ ਕੇ ਦੇਣੀ ਆ।
ਭਾਜੀ ਉਹਨੂੰ ਮਾੜਾ ਕਹੇ ਮਾੜੇ
ਨਹੀਂ, ਆਪਾਂ ਲੈਣੀ ਵੀ ਸੋਨਾ ਕਹਿ ਕੇ ਲੈਣੀ ਆ।
ਉਹੀ ਗੱਲ ਹੈ ਨਾ, ਫਿਰ ਅਗਲੇ ਨੂੰ ਕਹਿਣਾ ਉਸ ਹਿਸਾਬ ਨਾਲ ਨਾ ਵੀ ਤਾਂ ਇਹ ਖਰਾ ਸੋਨਾ ਪੁਰਾਣਾ 24 ਕੈਰਟ।
ਤਾਂਹੀਓ ਨਹੀਂ ਭਾਜੀ ਅੰਬਾਲੇ ਤੋਂ ਆਉਂਦਾ, ਕਹਿੰਦਾ ਨਵੀਂ ਗੱਡੀ ਲੈ ਕੇ ਫੇਰ ਇਹ ਬਣਨਾ ਉਧਰ।
ਉਹਦਾ ਟਾਈਮ ਲਵਾਂਗੇ ਹਲੇ ਨਵੀਂ ਗੱਡੀ।
ਤਾਂਹੀਓ ਮੈਂ ਬਹੁਤ ਵਾਰੀ ਕਿਹਾ, ਮੈਂ ਕਿਹਾ ਭਾਜੀ ਆ ਜਾ ਨਾ, ਕਹਿੰਦਾ ਹਲੇ ਨਹੀਂ ਆਉਣਾ।
ਇਹ ਆ ਵੀ ਉਹਨਾਂ ਦੀ ਖੁਸ਼ੀ ਦੀ ਆ। ਜੇ ਤਾਂ ਉਹੀ ਮਾਡਲ ਜਿਹੜਾ ਉਹਨਾਂ ਕੋਲ ਖਲੋਤਾ ਉਹੀ ਲੈਣਾ, ਫਿਰ ਤਾਂ ਜਦੋਂ ਮਰਜ਼ੀ ਕਰੋ। ਪਰ ਮੈਨੂੰ ਉਹ ਰੰਗ ਨਹੀਂ ਪਸੰਦ ਜਿਹੜਾ ਉਹਨਾਂ ਨੂੰ। ਇਹੀ ਚੈਰੀ।
ਕਿਹੜਾ ਰੰਗ ਹੈ?
ਆਪਾਂ ਨਾ ਗ੍ਰੇ ਕਲਰ।
ਕਿਹੜਾ ਰੰਗ ਹੈ?
ਇਹ ਰੈੱਡ ਆ ਬਾਈ, ਚੈਰੀ।
ਰੈੱਡ ਚੈਰੀ ਆ ਭਾਜੀ।
ਜੱਜਦਾ ਤੇ ਹੈਗਾ ਭਾਜੀ, ਪਰ ਮੇਰੀ ਹੁਣ ਐ ਵੀ ਜਦੋਂ ਵਾਈਟ ਚਲਾਈ ਸ਼ੁਰੂ ਤੋਂ, ਰੰਗ ਬਲੈਕ ਦੇ ਏਰੀਏ ਦਾ ਬਲੈਕ।
ਕੱਲ ਆਰਟੀਕਲ ਲੈ ਕੇ ਆਏ ਨਾ ਵੀ, ਤੇ ਉੱਥੇ ਬਰੀਜ਼ਾ ਖੜੀ ਸੀ ਬਲੈਕ ਕਲਰ। ਭਾਜੀ ਲੱਗਦੀ ਨਹੀਂ ਬਰੀਜ਼ਾ।
ਅਰਟੀਗਾ ਚ ਬਲੈਕ ਕਲਰ ਦੇਖਿਆ, ਪਤਾ ਨਹੀਂ।
ਐ ਲੱਗਦੀ ਸੀ ਭਾਜੀ ਵੀ ਜਿਵੇਂ ਰੇਂਜ ਰੋਵਰ ਖੜੀ ਹੈ ਬਲੈਕ।
ਗੱਡੀਆਂ ਭਾਜੀ ਬਹੁਤ ਸੋਹਣੀਆਂ ਹੁਣ।
ਇੰਨੀ ਜ਼ਬਰਦਸਤ ਬਰੀਜ਼ਾ ਦੀ ਬਲੈਕ ਕਲਰ ਦੀ, ਜੈਡ ਬਲੈਕ ਸੀਗਾ।
ਜਿਹੜੇ ਭਾਜੀ ਨਵਾਂ ਆਇਆ ਮਾਡਲ ਹੁਣ ਬਰੀਜ਼ਾ ਦਾ, ਬਹੁਤ ਸੋਹਣੀ ਲੱਗਦੀ ਭਾਜੀ ਉਹ ਤਾਂ।
ਨਹੀਂ, ਪਤਾ ਕੀ ਹੋ ਗਿਆ, ਹੁਣ ਨਾ ਕੰਪਨੀਆਂ ਲੁੱਕਸ ਦੇ ਨਾਲ ਨਾਲ ਫੀਚਰਸ ਤੇ ਕੰਮ ਕਰਨਾ ਸ਼ੁਰੂ ਕਰ ਦਿੱਤਾ।
ਹਾਂ ਭਾਜੀ, ਹੁਣ ਮਹਿੰਦਰਾ ਦੇ ਵਿੱਚ ਕੀ ਹੈ, ਉਹਦੇ ਫੀਚਰ ਹੀ ਨਵੇਂ ਪਾਈ ਜਾਂਦੀ ਪਈ ਆ। ਹੋਰ ਤਾਂ ਹੈ ਤਾਂ ਉਹੀ ਸਾਰੀ ਤਰਪਾਲ ਵਾਲੀਆਂ ਗੱਡੀਆਂ ਨੇ। ਉਹੀ ਤਰਪਾਲਾਂ ਵਾਲਿਆਂ ਦੇ ਭੈਣ ਦੇ ਬਾਈਕਾਂ ਲਾਤੀਆਂ। ਉਹ ਕਮਾਂਡਰਾਂ ਹੀ ਆਉਂਦੀਆਂ ਸੀ ਇਹਨਾਂ ਦੇ, ਕਮਾਂਡਰਾਂ ਉਹੀ ਸਾਰਾ ਕੁਝ।
ਉਹੀ ਆਉਂਦੀਆਂ ਜੀ।
ਹੁਣ ਵੀ ਉਹ ਵੀ ਐ ਕਰਦੀਆਂ ਸੀਗੀਆਂ, ਇਹ ਵੀ ਐ
ਇਹ ਵੀ ਇਦਾਂ ਹੀ ਕਰਦੀਆਂ, ਫਿਰ ਤਾਂ ਸੈੱਲ ਬਹੁਤ ਮਾਰਦੀਆਂ, ਇਦਾਂ ਝੋਲੇ ਬਹੁਤ ਮਾਰਦੀਆਂ।
ਜੇ ਤਾਂ ਨਾ ਬੈਲੈਂਸ ਦੇ ਤੌਰ ਤੇ ਗੱਡੀ ਨੂੰ 150, 200 ਤੇ ਲੈ ਕੇ ਜਾਣਾ, ਉਸ ਬੈਲੈਂਸ ਦੇ ਮੁਤਾਬਿਕ ਕਰਨਾ, ਫਿਰ ਵੋਕਸਵੈਗਨ।
ਜਿਹੜੀ ਸਕਾਰਪੀਓ ਐਨ ਆਈ ਉਹ ਨਹੀਂ ਭਾਈ।
ਇਹ ਤਾਂ ਫਿਰ ਇਹਨਾਂ ਦੀ ਕਹਿਣਾ ਕੀ ਹੈ ਇਹ ਗੱਡੀਆਂ
ਪਤਾ ਕੀ ਚੱਕਰ ਉਹ ਸ਼ਹਿਰੀ ਟਾਈਪ ਬਣਾਤੀ।
ਉਹ ਬਲੈਰੋ ਜਿਹਾ ਤਾਂ ਭਾਜੀ ਪਿੱਛੇ ਬਹਿ ਹੀ ਨਹੀਂ ਹੁੰਦਾ।
ਜਿਹੜੀ ਸਕਾਰਪੀਓ ਹੈ ਨਾ,
ਜਿਹੜੀ ਐਨ ਭਾਈ ਉਹ ਨਹੀਂ, ਉਹ ਸ਼ਹਿਰੀ ਟਾਈਪ ਆ।
ਪਰ ਸੋਹਣੀ ਬਹੁਤ ਹੈ, ਫੀਚਰ ਫੂਚਰ ਵਧੀਆ।
ਫੀਚਰ ਉਹਦੇ ਦੂਏ ਸਕਾਰਪੀਓ ਨਾਲੋਂ ਵਧੀਆ ਫੀਚਰ ਆ ਕੋਈ।
ਕਿਉਂਕਿ ਜਿਹੜੀ ਕਲਾਸਿਕ ਸਕਾਰਪੀਓ ਆ, ਉਹਦਾ ਤੇ ਇਹ ਪੰਗਾ ਰਹਿ ਗਿਆ, ਉਹ ਤਾਂ ਹੁਣ ਨਾ ਜ਼ਿਆਦਾਤਰ ਬੰਦੇ ਉਸੇ ਡਿਮਾਂਡ ਕਰਕੇ ਲੈਂਦੇ ਵੀ ਉਹਦੀ ਲੁੱਕ ਕਰਕੇ। ਪਰ ਜਦੋਂ ਦਾ ਹੁਣ ਫੀਚਰ ਵਾਲੇ ਇੰਟਰੋਡਿਊਸ ਹੋਏ ਆ, ਬੰਦੇ ਉਹ ਛੱਡੀ ਜਾਂਦੇ ਆ, ਹੌਲੀ ਹੌਲੀ ਛੱਡੀ ਜਾਂਦੇ ਆ।
ਮਿੱਤਰੋ, ਆ ਚੈੱਕ ਕਰੋ, ਹਨੇਰਾ ਦੇਖੋ, 9 ਵੱਜ ਗਏ ਪੂਰੇ, ਤਾਂ ਹੁਣ ਵਾਰੀ ਆਈ ਆ। ਅੱਜ ਭਰਾ ਕਹਿੰਦਾ ਰੱਜ ਕੇ ਚੌਂਕੀ ਭਰਾਉਣੀ ਆ। ਮੈਂ ਕਿਹਾ ਭਰਾ ਜਿੰਨੀ ਮਰਜ਼ੀ ਚੌਂਕੀ ਭਰਾ ਲਾ, ਕੋਈ ਚੱਕਰ ਨਹੀਂ, ਇੱਥੇ ਬੈਠੇ ਆ ਜੀ।
ਉਹ ਨਹੀਂ, ਕੰਮ ਥੋੜਾ ਜਿਹਾ ਓਵਰ ਚੱਲ ਰਿਹਾ ਪਿਆ, ਇਸ ਕਰਕੇ।
ਕੋਈ ਗੱਲ ਹੀ ਨਹੀਂ ਭਾਜੀ।
ਵਾਰੀ ਆ ਜਾਣੀ।
ਇੱਕ ਸਾਡਾ ਭਰਾ ਅੱਜ ਕਈ ਦਿਨਾਂ ਬਾਅਦ ਆਇਆ, ਕਾਲੇ ਭਰਾ।
ਇਹ ਵੀਕਐਂਡ ਦੀ ਛੁੱਟੀ ਤੇ ਸੀਗਾ, ਗਰਮੀਆਂ ਦੀ ਜੂਨ ਦੀ ਛੁੱਟੀਆਂ ਸੀ।
ਭਰਾ ਸਾਡਾ ਛੁੱਟੀ ਤੇ ਸੀਗਾ। ਲੈ ਮਿੱਤਰੋ,
ਗਿਆ ਸੀ ਇਹ।
ਹੁਣ ਲੱਗਾ ਇਹਦਾ ਇਲਾਜ, ਹੁਣ ਇਹਦਾ ਹੱਡੀ ਪਿੰਜਰ ਲੱਗਾ ਖੁੱਲ੍ਹਣ, ਹੁਣ ਦੇਖਦੇ ਆਂ ਹੁਣ ਕੀ ਗੱਲ।
ਅੱਜ ਨਾ ਆਪਾਂ ਭਾਜੀ ਨੂੰ ਤਿੰਨ ਪੰਪ ਇਕੱਠੇ ਦੇਣੇ ਨੇ। ਉਹ ਦੋ ਇਹ ਪਾਏ ਪਏ ਨੇ, ਇੱਕ ਪੇਟੀ 'ਚ, ਇੱਕ ਥੈਲੇ 'ਚ, ਇੱਕ ਇਹ।
ਵਾਹ ਸਹੀ।
ਤਿੰਨ ਦੇ ਦੇਣੇ ਨੇ, ਜਿਹੜਾ ਪਸੰਦ ਆਇਆ ਰੱਖ ਲੈਣਗੇ।
ਸਹੀ ਆ।
ਉਹਦੇ ਨੰਬਰ ਲਿਖ ਕੇ ਰੱਖ ਲੈਣਗੇ, 1, 2, 3।
ਸਹੀ ਆ ਭਾਜੀ। ਐ ਮਿੱਤਰੋ, ਤਿੰਨ ਪੰਪ ਆਪਾਂ ਲੈ ਜਾਣੇ ਆ, ਜਿਹੜਾ ਸੈੱਟ ਲੱਗਾ ਆਪਾਂ ਉਹੀ ਲਾ ਲੈਣਾ। ਸਾਹਿਬ, ਕਿੱਦਾਂ ਫੀਲ ਹੋ ਰਿਹਾ?
ਹੁਣ ਕਿੱਦਾਂ ਨਿਕਲਿਆ ਬਿਨਾਂ ਪੱਗ ਤੋਂ ਨਾ।
ਨਾਲੇ ਚੱਕਰ ਪਤਾ ਕੀ, ਮੈਂ ਇੰਨੇ ਦਿਨਾਂ ਦਾ ਏਸੀ 'ਚ ਹੀ ਪਿਆ ਆ। ਸਾਰਾ ਦਿਨ ਚੌਂਕੀ ਲੱਗੀ ਕਰ।
ਜਿਹੜੇ ਭਾਜੀ ਆਉਂਦੇ ਨੇ ਉਹਦੇ ਪਿੰਡਾਂ 'ਚ ਭੇਸ ਬਦਲ ਬਦਲ ਕੇ।
ਹਾਂ।
ਮੈਂ ਕਦੇ ਭੇਸ ਬਦਲਦਾ ਨਹੀਂ ਹੋਣਾ।
ਬਿਲਕੁਲ, ਬਿਲਕੁਲ ਬਾਈ। ਆਪਾਂ ਕੰਨਾਂ ਨੂੰ ਹੱਥ ਆ ਗਰਮੀ ਦਾ।
ਹੌਲੀ ਹੌਲੀ ਪਜਾਮਾ ਦਾ ਕੱਛਾ ਨਾ ਪਾਇਆ।
ਨਾ ਯਾਰ, ਇੰਨਾ ਵੀ ਭੇਸ ਨਹੀਂ ਬਦਲਣਾ। ਬਸ ਸਹੀ ਆ।
ਗੱਡੀ ਦੇਖਿਓ ਕਿਤੇ ਗੱਡੀ 'ਚ ਕੈਪਰੀ ਵੀ ਨਾ ਲੈ ਕੇ ਆਇਆ ਹੋਵੇ।
ਅੱਜ ਰਹਿ ਗਏ ਕੱਪੜੇ। ਅੱਜ ਰਹਿਣ ਦੇ ਕੱਪੜੇ, ਅੱਜ ਨਹੀਂ।
ਗਰਮੀ ਹੈ ਵੀ ਬਹੁਤ ਆ ਨਾ, ਬਹੁਤ ਗਰਮੀ ਆ।
ਮੈਨੂੰ ਥੋੜੀ ਲੱਗਦੀ ਵੀ ਜ਼ਿਆਦਾ ਯਾਰ। ਇੱਕ ਸਾਲੀ ਆਦਤ ਵਿਗੜ ਜਾਂਦੀ ਆ, ਪਿਛਲੇ ਸੀਜ਼ਨ ਆਦਤ ਬਣ ਗਈ ਸੀ ਗਰਮੀ 'ਚ ਰਹਿਣ ਦੀ। ਇਸ ਸੀਜ਼ਨ ਸ਼ੁਰੂਆਤ 'ਚ ਹੀ ਏਸੀ 'ਚ ਬੈਠੇ ਆ।
ਬਿਲਕੁਲ।
ਤਾਂ ਕਰਕੇ ਜ਼ਿਆਦਾ ਪੰਗਾ ਪੈ ਗਿਆ। ਅਸੀਂ ਬਹਿ ਤਾਂ ਜਾਂਦੇ ਸ਼ੌਂਕ ਨਾਲ, ਏਸੀ ਹੈ ਬਿਮਾਰੀ ਆ।
ਬਿਲਕੁਲ, ਇਹ ਤਾਂ ਗੱਲ ਹੈ। ਪਰ ਮੈਂ ਨਹੀਂ ਐਤਕੀਂ ਏਸੀ 'ਚ ਬੈਠਾ, ਮੈਂ ਐਤਕੀਂ ਕੂਲਰ 'ਚ ਹੀ ਆ।
ਫਾਇਦੇ 'ਚ ਆ। ਕੂਲਰ ਵਰਗਾ ਨਜ਼ਾਰਾ ਨਹੀਂ।
ਹਾਂ, ਮੈਂ ਨਹੀਂ ਐਤਕੀਂ ਏਸੀ 'ਚ ਬੈਠਾ।
ਸਵੇਰੇ ਕੋਈ ਐਂ ਕਹੇ ਨਾ ਉੱਠ, ਨਾਲ ਹੀ ਜਾਗ ਆ ਜਾਂਦੀ।
ਨਾਲ ਹੀ ਜਾਗ ਆ ਜਾਂਦੀ ਹੈ।
ਏਸੀ 'ਚ ਜੇ ਕੋਈ ਹਿਲਾਵੇ, ਪਾਣੀ ਵੀ ਪਾ ਦੇ ਨਾ, ਤੇ ਫੇਰ ਵੀ ਬੰਦਾ ਕਹਿੰਦਾ ਚੱਲ ਕੋਈ ਨਹੀਂ।
ਓਏ, ਇਹ ਤਾਂ ਪੰਪ ਹੀ ਨਹੀਂ ਲਾਇਆ ਹਜੇ, ਉਦੋਂ ਕਰਕੇ ਦਿੱਤਾ, ਪੰਪ ਲਾਇਆ ਨਹੀਂ ਟਰੈਕਟਰ ਤੇ।
ਆਹ ਦੇਖ ਲੈ, ਆਹ ਹੁੰਦੇ ਆ ਬੰਦੇ, ਪੰਪ ਕਰਾ ਕੇ ਲੈ ਗਏ, ਕੱਸਿਆ ਵੀ ਨਹੀਂ, ਫੇਰ ਵਾਪਸ
ਲਾਇਆ ਹੀ ਨਹੀਂ।
ਵਾਪਸ ਲੈ ਆਂਦਾ, ਕਹਿੰਦੇ ਏਦੂੰ ਵੱਡਾ।
ਮੈਂ ਭਾਈ ਤੈਨੂੰ ਉਦਣੇ
ਚੈੱਕ ਤਾਂ ਕਰ ਲਓ।
ਮੈਂ ਤੈਨੂੰ ਉਦਣੇ ਦੱਸਿਆ ਸੀ, ਮੈਂ ਕਿਹਾ ਮੇਰੀ ਰੂਹ ਨਹੀਂ ਖੁਸ਼ ਹੋਈ ਹੈਗੀ।
ਹੈ ਜੀ, ਇੰਜਣ ਬੰਦ ਹੀ ਕਰਾਇਆ ਹੈ ਜੀ।
ਮੰਗਾ ਕਿੱਥੇ ਗਿਆ?
ਮੰਗਾ ਭਾਜੀ, ਉਹ ਦੇਖ, ਉਹ ਦੇਖੋ, ਦੇਖੋ।
ਆਹ ਉਹਦੇ ਭਾਜੀ ਤੇ ਮਾਰੀ ਕੇ ਮਾੜਾ ਕੈਮਰਾ।
ਜ਼ੂਮ ਕਰ ਦੇ ਭਾਈ, ਜ਼ੂਮ ਕਰ ਦੇ ਭਾਈ। ਇਹ ਗਰੁੱਪ ਚੋਂ ਅੱਡ ਹੋਣ ਵਾਲੀਆਂ ਗੱਲਾਂ। ਇਹ ਗਰੁੱਪ। ਭਾਜੀ, ਪਤਾਸੇ ਭੁੱਲ ਗਏ ਆ। ਚੌਂਕੀ ਪੂਰੀ ਹੋ ਗਈ, ਪਤਾਸੇ ਰਹਿ ਗਏ ਅੱਜ।
ਮਰਜ਼ੀ ਹੈ ਤੇਰੀ ਚੀਮੇ।
ਭਾਜੀ, ਪਤਾਸੇ ਵੀ ਡੀਜ਼ਲ ਵਾਲੇ ਭੁੱਲਣੇ ਮੈਂ।
ਮਰਜ਼ੀ ਹੈ ਤੇਰੀ ਚੀਮੇ, ਜਾਣ ਜਾਣ ਕੇ ਛੇੜਦਾ ਨੀ।
ਦੇਖ ਲੈ ਭਾਜੀ, ਜਾਣ ਕੇ ਛੇੜਦਾ ਆ, ਹਟਦਾ ਨਹੀਂ ਹੈਗਾ।
ਕੀ ਕਰੀਏ ਬਾਈ, ਮਜਬੂਰੀ ਹੈ, ਸਮਾਂ ਹੀ ਹੁਣ ਮਿਲਿਆ, ਕੀ ਕਰੀਏ। ਜਿਹੜਾ ਕੁਝ ਭਾਜੀ ਨੇ ਕਰਾਉਣਾ, ਉਹ ਰਾਤ ਨੂੰ ਹੀ ਹੁੰਦਾ।
ਨਾਲੇ ਇਕਾਂਤ 'ਚ ਡਿਸਟਰਬੈਂਸ ਨਾ ਹੋਵੇ ਕਿਸੇ ਪਾਸਿਓਂ।
ਹੋਰ।
ਨਹੀਂ, ਇਹ ਗੱਲ ਹੈਗੀ ਹੈ ਭਾਈ, ਕੁਝ ਸਪੈਸ਼ਲ ਜਿਹੜੇ ਕੰਮ ਹੈ, ਜਿੱਦਾਂ ਮੈਂ ਵੀ ਹੁਣ ਦੁਕਾਨ ਤੇ ਹੁੰਦੇ, ਕੁਛ ਕੁ ਚੀਜ਼ਾਂ ਨਾ ਉਹ ਬਹਿ ਕੇ ਰਾਤ ਨੂੰ ਹੀ ਕਰੀਦੀ, ਉਹਦਾ ਸਭ ਤੋਂ ਬੜਾ ਬੈਨੀਫਿਟ ਹੀ ਇਹੀ ਹੈ।
ਤੂੰ ਤਾਂ ਉੱਠਦਾ ਹੀ ਰਾਤ ਨੂੰ, ਰਾਤ ਨੂੰ ਹੀ।
ਰਾਤ ਨੂੰ ਹੀ ਜਾਂਦਾ, 6 ਵਜੇ ਦਾ ਦੁਕਾਨ ਖੋਲਦਾ ਸ਼ਾਮ ਨੂੰ।
ਤੂੰ ਤਾਂ ਉੱਠਦਾ ਹੀ ਰਾਤ ਨੂੰ ਆ।
ਉੱਠਦਾ ਹੀ ਰਾਤ ਨੂੰ।
ਮੇਰੇ ਦੋ ਤਿੰਨ ਗਾਹਕ ਨਾ ਪੱਕੇ ਆ ਭਾਜੀ, ਉਹਨਾਂ ਨੂੰ ਪਤਾ ਹੁੰਦਾ ਵੀ ਸਾਰਾ ਦਿਨ ਇਹਦਾ ਫੋਨ ਜਿੰਨਾ ਮਰਜ਼ੀ ਕਰੀ ਜਾ, ਉਹਨੇ ਚੁੱਕਣਾ ਹੀ ਨਹੀਂ। ਸ਼ਾਮੀ ਨਾ 6 ਕੁ 7 ਵਜੇ ਦੇ ਨੇੜੇ ਤੇੜੇ ਫੋਨ ਆਉਂਦਾ, "ਭਾਈ ਉੱਠ ਗਿਆ।" ਦੂਜੀ ਗੱਲ ਨਹੀਂ ਅਗਲਾ ਕਹਿੰਦਾ, ਪਹਿਲੀ ਗੱਲ ਇਹ, "ਭਾਈ ਉੱਠ ਗਿਆ?" ਮੈਂ ਕਿਹਾ, "ਹਾਂ, ਉੱਠ ਗਿਆ ਭਾਈ।"
ਹਾਂਜੀ ਮਿੱਤਰੋ, ਪੰਪ ਹੋ ਗਿਆ ਆਪਣਾ ਰੈਡੀ ਐਨ, ਸਾਰੀ ਸੈਟਿੰਗ ਸੂਟਿੰਗ ਕਰਤੀ ਆ ਭਾਜੀ ਨੇ। ਤੇ ਬਸ ਹੁਣ ਇਹਨੂੰ
ਪਾਣੀ ਨਹੀਂ ਹੈਗਾ ਉੱਥੇ ਵੀ।
ਦੇਖਾਂਗੇ, ਚੈੱਕ ਕਰਾਂਗੇ, ਜਾ ਕੇ ਲਾ ਕੇ ਦੇਖਾਂਗੇ। ਸੈਟਿੰਗਾਂ ਸਾਰੀਆਂ ਕਰਤੀਆਂ ਨੇ ਭਾਜੀ ਨੇ ਇਹਦੀਆਂ। ਠੀਕ ਹੈ ਜੀ। ਤੇ ਬਾਕੀ ਟਾਈਮ ਕਾਫੀ ਹੋ ਗਿਆ ਆ, ਤਾਂ ਹੁਣ ਚੱਲਦੇ ਆ ਆਪਾਂ। ਤਾਂ ਬਾਕੀ ਦੱਸਿਓ ਸਾਰੇ ਕਮੈਂਟ ਕਰਕੇ ਵੀ ਕਿੱਦਾਂ ਲੱਗਾ ਵਲੌਗ, ਠੀਕ ਹੈ ਜੀ। ਹੁਣ ਟਾਈਮ ਤਕਰੀਬਨ 10:30, 11 ਵੱਜ ਗਏ ਆ ਰਾਤ ਦੇ। ਤੇ ਚਲੋ ਮਿਲਦੇ ਆ ਅਗਲੇ ਨਵੇਂ ਵਲੌਗ ਦੇ ਵਿੱਚ। ਮੇਰਾ ਵੀਰ ਸਾਰੇ ਜਾਣੇ ਵੀਡੀਓ ਨੂੰ ਵੱਧ ਤੋਂ ਵੱਧ ਲਾਈਕ, ਸ਼ੇਅਰ ਤੇ ਕਮੈਂਟ ਕਰਿਓ। ਤੇ ਜਿਹੜੇ ਮੇਰੇ ਵੀਰ ਨਵੇਂ ਆਏ ਆਪਣੇ ਚੈਨਲ ਤੇ, ਚੈਨਲ ਆਪਣਾ ਕਰਿਓ ਸਬਸਕ੍ਰਾਈਬ, ਠੀਕ ਹੈ ਜੀ। ਚਲੋ ਮਿਲਦੇ ਆ ਅਗਲੇ ਨਵੇਂ ਵਲੌਗ ਦੇ ਵਿੱਚ।